ਨਾਭਾ ਦਾ ਅੰਮ੍ਰਿਤਧਾਰੀ ਸਰਪੰਚ ਐਵਾਰਡ ਵਾਪਸ ਕਰੇਗਾ। ਸਰਪੰਚ ਗੁਰਧਿਆਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਕੇਂਦਰ ਸਰਕਾਰ ਨੂੰ ਐਵਾਰਡ ਵਾਪਸ ਕਰਾਂਗਾ, ਸਰਪੰਚ ਨੇ ਐਲਾਨ ਕਰ ਦਿੱਤਾ ਹੈ। ਪੂਰੇ ਪਿੰਡ ਨੇ ਮਤਾ ਪਾਸ ਕਰਦੇ ਹੋਏ ਫੈਸਲਾ ਲੈ ਲਿਆ। ਸ੍ਰੀ ਸਾਹਿਬ ਦੇ ਕਾਰਨ ਲਾਲ ਕਿਲੇ ਦੇ ਵਿੱਚ ਜਾਣ ਤੋਂ ਦਰਅਸਲ ਸਰਪੰਚ ਨੂੰ ਰੋਕਿਆ ਗਿਆ ਸੀ। 15 ਅਗਸਤ ਨੂੰ ਪੁਲਿਸ ਅਫਸਰ ਨੇ ਉਸ ਨੂੰ ਰੋਕਿਆ, ਜਿਸ ਦੇ ਬਾਅਦ ਦਿੱਲੀ ਤੋਂ ਆਪਣੇ ਪਿੰਡ ਵਾਪਸ ਆ ਗਏ ਸਨ। News18 Punjab ਦੇ ਵੱਲੋਂ ਇਹਨਾਂ ਦੇ ਪਿੰਡ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਪੂਰਾ ਘਟਨਾਕ੍ਰਮ ਬਿਆਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਸਮਾਗਮ ਦੇ ਵਿੱਚ, ਆਜ਼ਾਦੀ ਦਿਹਾੜੇ ਦਾ ਜੋ ਕਿ ਵੱਡੇ ਪੱਧਰ ਤੇ ਸਮਾਗਮ ਦਿੱਲੀ ਦੇ ਵਿੱਚ ਸੀਗਾ, ਉਸ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਤੇ ਇਸ ਦੇ ਬਾਅਦ ਹੁਣ ਨਾਭਾ ਦੇ ਅੰਮ੍ਰਿਤਧਾਰੀ ਸਰਪੰਚ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਸਰਪੰਚ ਗੁਰਧਿਆਨ ਦੇ ਵੱਲੋਂ ਐਵਾਰਡ ਵਾਪਸ ਕੀਤਾ ਜਾਵੇਗਾ। ਸਰਪੰਚ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਐਵਾਰਡ ਵਾਪਸ ਕਰਾਂਗਾ। ਪੂਰੇ ਪਿੰਡ ਨੇ ਬਕਾਇਦਾ ਮਤਾ ਪਾਇਆ, ਮਤਾ ਪਾਸ ਕਰਦੇ ਹੋਏ ਇਹ ਫੈਸਲਾ ਲਿਆ ਗਿਆ ਹੈ।
ਸਾਨੂੰ ਮੈਸੇਜ ਦਿੱਤਾ ਸੀਗਾ, ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ, ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਓ ਨਹੀਂ ਕਰਾਂਗੇ। ਜਦ ਕਿ ਜੋ ਸਾਨੂੰ ਚੀਜ਼ ਅਕਾਲ ਪੁਰਖ ਵੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ, ਇਹਨਾਂ ਦੀ ਕੀ ਮਜਾਲ ਹੈ। ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ 'ਚ ਮਤਾ ਵੀ ਪੈ ਗਿਆ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ। ਔਰ ਇਹ ਸਰਪੰਚ, ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਇੱਜ਼ਤ ਸੀ, ਅਸੀਂ ਕਹਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ।
ਉਦੋਂ ਵੱਡਾ ਬੰਦਾ ਕੋਈ ਕਰ ਰਿਹਾ ਇਨਕੁਆਰੀ ਕਰਕੇ ਕੋਈ ਭੇਜ ਰਿਹਾ, ਜਿਵੇਂ ਰਾਜਸਥਾਨ ਵਾਲਾ ਹੋਇਆ, ਉਹਨਾਂ ਨੇ ਘੱਟੋ ਘੱਟ ਇਹ ਕਹਿਤਾ ਵੀ ਰੂਲ ਅਸੀਂ ਬਣਾਏ ਸੀ ਗਲਤ ਆ, ਉਹ ਰੂਲ ਅਮੈਂਡ ਕਰਤੇ, ਅੱਗੇ ਤੋਂ ਨਹੀਂ ਹੋਏਗਾ। ਕੋਈ ਇਹੋ ਜਿਹੀ ਗੱਲ ਗ੍ਰਾਮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣ ਇਹ ਮਤਾ ਜਾਊਗਾ, ਭੇਜਣਗੇ ਮਤਲਬ ਹੋਮ ਮਿਨਿਸਟਰੀ ਨੂੰ ਵੀ, ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ, SGPC ਨੂੰ ਵੀ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ।
ਸਾਡੇ ਨਾਲ ਖੁਦ ਨਾਭਾ ਦੇ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਜੁੜ ਚੁੱਕੇ ਨੇ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਜੋ ਜਾਣਕਾਰੀ ਸੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਕਾਇਦਾ ਪੰਚਾਇਤ ਦੇ ਵੱਲੋਂ ਮਤਾ ਪਾਇਆ ਗਿਆ, ਤੁਹਾਡੇ ਵੱਲੋਂ ਇਹ ਸਨਮਾਨ ਐਵਾਰਡ ਵਾਪਸ ਕੀਤਾ ਜਾਵੇਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਸਰ ਇਕੱਲਾ ਮੇਰਾ ਫੈਸਲਾ ਨਹੀਂ ਜੀ, ਹੁਣ ਗ੍ਰਾਮ ਸਭਾ ਦਾ ਫੈਸਲਾ, ਸਾਰੇ ਸਾਡੇ ਪਿੰਡ ਦੇ ਨਾਗਰਿਕਾਂ ਦਾ ਫੈਸਲਾ ਵੀ ਹਾਂਜੀ, ਜਦ ਸਾਨੂੰ ਉੱਥੇ ਨਹੀਂ ਸਨਮਾਨ ਦਿੱਤਾ ਗਿਆ ਔਰ ਅੰਦਰ ਨਹੀਂ ਜਾਣ ਦਿੱਤਾ, ਤਾਂ ਅਸੀਂ ਇਹ ਸਨਮਾਨ ਰੱਖ ਕੇ ਕੀ ਕਰਨਾ ਜੀ।
ਜੀ ਸਰ, ਮੈਂ ਪੂਰੇ ਘਟਨਾਕ੍ਰਮ ਬਾਰੇ ਜਾਣਨਾ ਚਾਹਾਂਗਾ ਜਿਹੜਾ ਕਿ 15 ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾਇਆ ਗਿਆ, ਲਾਲ ਕਿਲੇ ਤੇ ਵੱਡਾ ਸਮਾਗਮ ਸੀਗਾ, ਉੱਥੇ ਉਹ ਹੋਇਆ ਕੀ, ਆਖਰਕਾਰ ਕਿਸ ਦੇ ਵੱਲੋਂ ਤੁਹਾਨੂੰ ਰੋਕਿਆ ਗਿਆ, ਉਹਨਾਂ ਦਾ ਕੀ ਤਰਕ ਸੀਗਾ, ਕੀ ਕੁਝ ਕਿਹਾ ਗਿਆ?
ਜਿਵੇਂ ਪਹਿਲਾਂ ਵੀ ਚੱਲ ਰਹੀਆਂ ਨਿਊਜ਼ ਵੀ ਦੇਖੋ, 2 ਮਹੀਨੇ ਪਹਿਲਾਂ ਇਹਨਾਂ ਨੇ ਸਾਡੇ ਪ੍ਰੂਫ ਮੰਗੇ, ਸਾਰੀਆਂ ਸਾਡੀਆਂ ਇਨਕੁਆਇਰੀਆਂ ਕਰਾਈਆਂ ਵੀ ਕੀ ਬੈਕਗ੍ਰਾਉਂਡ ਇਹਨਾਂ ਦਾ ਕਿਵੇਂ ਹੈ, ਫਿਰ ਸਾਨੂੰ 15 ਅਗਸਤ ਇਨਵਾਈਟ ਕੀਤਾ ਗਿਆ ਤੇ 13 ਤਰੀਕ ਨੂੰ ਇੱਥੋਂ ਅਸੀਂ ਚਲੇ ਗਏ ਸੀ ਪੰਜਾਬ ਤੋਂ ਸਵੇਰੇ ਤੇ 17 ਦੀ ਸਾਡੀ ਵਾਪਸੀ ਸੀਗੀ। 13 ਤੇ 14 ਨੂੰ ਸਾਡੇ ਨਾਲ ਵਧੀਆ ਉੱਥੇ ਚੱਲਿਆ ਸਿਸਟਮ ਤੇ 14 ਨੂੰ ਸਾਨੂੰ ਸਨਮਾਨਿਤ ਵੀ ਕੀਤਾ ਗਿਆ ਜਲ ਵਿਭਾਗ ਵੱਲੋਂ।
ਠੀਕ ਹੈ
ਤੇ ਉਸ ਤੋਂ ਬਾਅਦ ਜੀ 15 ਨੂੰ ਸਵੇਰੇ ਅਸੀਂ ਜਦ ਜਾਣਾ ਸੀ ਲਾਲ ਕਿਲੇ ਤੇ, ਅਰਲੀ ਮਾਰਨਿੰਗ ਇਹਨਾਂ ਨੇ ਬੁਲਾਇਆ ਸੀ ਤੇ 5 ਵਜੇ ਅਸੀਂ 5:15 ਉੱਥੇ ਪਹੁੰਚ ਗਏ ਸੀ ਲਾਲ ਕਿਲੇ ਤੇ।
ਆਪਣੇ ਮੈਟਰੋ ਰਾਹੀਂ ਸਟੇਸ਼ਨ ਤੇ ਜੀ। ਉੱਥੇ ਸਾਨੂੰ ਪਹਿਲਾਂ ਰੋਕਿਆ ਗਿਆ।
ਠੀਕ ਹੈ,
ਉੱਥੇ ਸਾਨੂੰ ਇਹ ਕਹਿੰਦੇ ਵੀ ਸਰ ਤੁਸੀਂ ਨਹੀਂ ਜਾ ਸਕਦੇ, ਤੇ ਅਸੀਂ ਉੱਥੇ ਸਾਰੇ ਆਪਦੇ ਦਿਖਾਏ ਵੀ ਸਾਡੇ ਕੋਲ ਇਨਵੀਟੇਸ਼ਨ ਲੈਟਰ ਹੈ, ਸਾਰਾ ਕੁਛ ਹੈ ਜੀ। ਤੇ ਚਲੋ 5-10 ਮਿੰਟ ਉਹਨੇ ਸਾਨੂੰ ਉੱਥੇ ਰੋਕਿਆ। ਉਸ ਤੋਂ ਬਾਅਦ ਕਹਿੰਦੇ ਵੀ ਗੇਟ ਨੰਬਰ 5 ਤੇ ਚਲੇ ਜਾਓ, ਉੱਥੇ ਆਪਣੇ ਸਪੈਸ਼ਲ ਗੈਸਟ ਦੀ ਐਂਟਰੀ ਹੈ, ਉੱਥੇ ਸਾਡੇ ਸੀਨੀਅਰ ਨੇ, ਉਹਨਾਂ ਨਾਲ ਗੱਲ ਕਰ ਲਓ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ 5 ਨੰਬਰ ਤੇ ਗਏ ਤੇ ਉੱਥੇ ਜਾ ਕੇ ਅਸੀਂ ਦੇਖਿਆ ਜੀ, ਤੇ ਲਾਈਨ ਤੇ ਲਾ ਕੇ ਕੋਈ ਸੀਨੀਅਰ ਦੇਖਿਆ ਨਹੀਂ ਸਾਨੂੰ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅੱਗੇ ਜਾ ਕੇ ਸਾਨੂੰ ਜਦੋਂ ਮਸ਼ੀਨਾਂ ਡਿਟੈਕਟਰ ਲੱਗੇ ਹੁੰਦੇ ਨੇ, ਉੱਥੋਂ ਫੇਰ ਵਾਪਸ ਭੇਜਤਾ। ਸਰ ਕਹਿੰਦੇ ਇਹ ਨਹੀਂ ਤੁਸੀਂ ਜਾ ਸਕਦੇ ਜੀ, ਸਾਡੇ ਸੀਨੀਅਰ ਨਾਲ ਗੱਲ ਕਰਵਾਓ ਜੀ। ਚਲੋ ਸੀਨੀਅਰ ਨਾਲ ਗੱਲ ਕਰੀ, ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੀ ਬਹਿਸ ਵੀ ਹੋਈ ਥੋੜ੍ਹਾ ਟਾਈਮ। ਫਿਰ ਉਹਨਾਂ ਨੇ ਆਪਣੇ ਸੀਨੀਅਰ ਨਾਲ ਗੱਲ ਕਰੀ ਤੇ ਗੱਲ ਕਰਕੇ ਉਹ ਕਹਿੰਦੇ ਨਹੀਂ ਸਰ ਵੀ ਅਸੀਂ ਅਲਾਓ ਨਹੀਂ ਕਰ ਸਕਦੇ, ਸੀਨੀਅਰ ਨੇ ਵੀ ਮਨਾ ਕਰਤਾ। ਤੇ ਫਿਰ ਉਹਨਾਂ ਨੇ ਸਾਨੂੰ ਆਫਰ ਕਰਤਾ, ਕਹਿੰਦੇ ਜੀ ਤੁਸੀਂ ਉਤਾਰ ਕੇ ਸਾਡੇ ਉੱਥੇ ਤੰਬੂ ਵਾਲੇ ਉਹਨਾਂ ਦੇ ਰੂਮ ਬਣੇ ਹੋਏ ਸੀ ਵੀ ਇੱਥੇ ਰੱਖ ਜਾਓ ਸ੍ਰੀ ਸਾਹਿਬ ਸਾਰਾ ਕੁਛ, ਤੇ ਵਾਪਸੀ ਜਾ ਕੇ ਲੈ ਲਿਓ। ਤੇ ਫਿਰ ਅਸੀਂ ਉਹਨਾਂ ਨੂੰ ਡਿਨਾਈ ਕੀਤਾ ਵੀ ਨਹੀਂ ਸਰ ਸਾਨੂੰ ਇਹ ਨਹੀਂ ਇਹ ਕੰਮ ਕਰਨਾ, ਸਾਨੂੰ ਗੁਰੂ ਸਾਹਿਬਾਂ ਨੇ ਜਿਹੜਾ ਵਕਤ ਹੈ ਉਹ ਜ਼ਰੂਰੀ ਹੈ। ਇਹ ਸਨਮਾਨ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਚੱਲੀ ਜਾਂਦੇ ਨੇ, ਤੇ ਉਹੀ ਲਾਲ ਕਿਲ੍ਹਾ ਜਿਹੜਾ ਇੰਨੀ ਵਾਰੀ ਆਪਾਂ ਜਿੱਤ ਕੇ ਸੱਦ ਚੁੱਕੇ ਨੇ ਸਿੱਖ ਕੌਮ।
ਜੀ।
ਤੇ ਫਿਰ ਅਸੀਂ ਉੱਥੋਂ ਵਾਪਸ ਪਿੰਡ ਆ ਗਏ ਸੀ ਜੀ।
ਮਤਲਬ ਤੁਹਾਨੂੰ ਸ੍ਰੀ ਸਾਹਿਬ ਕਰਕੇ ਤੁਹਾਨੂੰ ਜਾਣ ਦੇ ਲਈ ਰੋਕਿਆ ਗਿਆ। ਸ੍ਰੀ ਸਾਹਿਬ ਵੀ ਇੱਕ ਵਜ੍ਹਾ ਉਹਨਾਂ ਦੇ ਵੱਲੋਂ ਦੱਸੀ ਗਈ ਕਿ ਕੜਾ ਉਤਾਰਨ ਦੇ ਲਈ ਵੀ ਕਿਹਾ ਗਿਆ ਸੀ।
ਨਹੀਂ ਸਰ, ਉਹਨਾਂ ਨੇ ਵਨ ਬਾਏ ਵਨ ਕੁਛ ਨਹੀਂ, ਬਸ ਉਹਨਾਂ ਨੇ ਸ੍ਰੀ ਸਾਹਿਬ ਤੇ ਕਰਿਆ ਸੀ। ਕਹਿੰਦੇ ਬਸ ਉਹਨਾਂ ਨੇ ਇਹ ਕਹਿਤਾ, ਕਹਿੰਦੇ ਵੀ ਉਤਾਰ ਕੇ ਸ੍ਰੀ ਸਾਹਿਬ ਜਾਂ ਜੋ ਵੀ ਤੁਹਾਡੇ ਕੋਲ ਜਿਹੜਾ ਉਹਨਾਂ ਨੂੰ ਹਾਰਮਫੁਲ ਲੱਗਦਾ ਸੀ ਵੀ ਅੰਦਰ ਨਹੀਂ ਜਾ ਸਕਦਾ, ਬਸ ਉਹਨਾਂ ਨੇ ਉਹਦਾ ਸਾਰਾ ਕੁਛ ਪਿੱਛੇ ਆ ਗਿਆ ਜਦੋਂ ਸ੍ਰੀ ਸਾਹਿਬ ਇਹ ਕਹਿਤਾ ਜੀ।
ਅਰੇ ਇਹ ਗੁਰਧਿਆਨ ਜੀ, ਜਿਹੜਾ ਸਨਮਾਨ ਤੁਹਾਨੂੰ ਮਿਲਿਆ, ਜਿਹੜਾ ਐਵਾਰਡ ਮਿਲਿਆ, ਕੀ ਇਹ ਇੱਕ ਦਿਨ ਪਹਿਲਾਂ 14 ਅਗਸਤ ਨੂੰ ਸਨਮਾਨ ਮਿਲ ਗਿਆ ਸੀਗਾ, ਉਸ ਤੋਂ ਬਾਅਦ ਤੁਹਾਨੂੰ ਉਸ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਇਨਵਾਈਟ ਕੀਤਾ ਗਿਆ ਸੀ?
ਹਾਂਜੀ ਸਰ, ਉੱਥੇ ਆਜ਼ਾਦੀ ਦਿਹਾੜੇ ਦੇ ਵਿੱਚ ਕੀਤਾ ਗਿਆ ਸੀ ਵੀ ਉੱਥੇ ਜਾਓ ਦੇਖੋ ਕਿਵੇਂ ਆਪਣਾ ਸਿਸਟਮ ਹੈ, ਕੀ ਸਾਰਾ ਭਾਰਤ ਦਾ ਉੱਥੇ ਚੱਲਦਾ।
ਠੀਕ ਹੈ।
100 ਪੰਚਾਇਤ ਸੀ ਪੂਰੇ ਇੰਡੀਆ ਤੋਂ ਇਨਵਾਈਟਡ। ਤੇ ਉਸ ਤੋਂ ਇਹ ਇਹਨਾਂ ਨੇ ਉੱਥੇ ਦੇਖੋ ਰਸ਼ ਬਹੁਤ ਹੁੰਦਾ 15 ਅਗਸਤ ਵਾਲੇ ਦਿਨ ਲਾਲ ਕਿਲ੍ਹੇ ਤੇ, ਇਹਨਾਂ ਨੇ ਇੱਕ ਦਿਨ ਹੋਰ ਜਗ੍ਹਾ ਤੇ ਆਪਣੀ ਸਰਕਾਰੀ ਬਿਲਡਿੰਗ 'ਚ ਇਨਵਾਈਟ ਕਰਕੇ ਜਲ ਮਿਨਿਸਟਰ ਨੇ ਆਪਣੇ ਉੱਥੇ ਵੀ ਸੋਮਨੰਨਾ ਦੇ ਨਾਮ ਤੇ ਵੀ ਤਾਮਿਲਨਾਡੂ ਤੋਂ, ਉਹਨਾਂ ਤੋਂ ਇਹ ਸਾਨੂੰ ਅਵਾਰਡ ਦਵਾਇਆ ਸੀਗਾ।
ਠੀਕ ਹੈ। ਇਹ ਸਰਪੰਚ ਸਾਹਿਬ, ਇਹ ਸਨਮਾਨ ਜੋ ਐਵਾਰਡ ਹੈ, ਕਦੋਂ ਵਾਪਸ ਕਰਨ ਜਾ ਰਹੇ ਹੋ? ਇਸ ਨੂੰ ਲੈ ਕੇ ਕੋਈ ਸਰਕਾਰ ਤੱਕ, ਕੇਂਦਰ ਤੱਕ ਕੋਈ ਸੁਨੇਹਾ ਪਹੁੰਚਾ ਦਿੱਤਾ ਗਿਆ ਪਿੰਡ ਦੀ ਪੰਚਾਇਤ ਵੱਲੋਂ, ਤੁਹਾਡੇ ਵੱਲੋਂ?
ਇਹ ਦੇਖੋ ਸਰ, ਬਾਏ ਪੋਸਟ ਤੇ ਜਾਏਗਾ, ਅਸੀਂ ਜਾ ਕੇ ਤਾਂ ਦੇਣਾ ਨਹੀਂ ਜੀ, ਹੁਣ ਸਾਡਾ ਜਾਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਜਾਣ ਦਾ ਜੀ, ਉੱਥੇ
ਇਹਦਾ ਇਸ ਐਵਾਰਡ ਦਾ, ਸਨਮਾਨ ਦਾ ਸਰਪੰਚ ਸਾਹਿਬ ਕੀ ਪੈਰਾਮੀਟਰ ਕੀ ਸੀ, ਮਾਪਦੰਡ ਕੀ ਸੀ, ਕਿਸ ਬਿਹਾਫ ਤੇ ਐਵਾਰਡ ਮਿਲਿਆ?
ਕੋਰੀਅਰ ਕਰਵਾ ਦਾਂਗੇ ਜਾਂ ਜੋ ਵੀ ਪਿੱਛੇ ਦਾ।
ਕੀ ਇਸ ਤੇ ਕੁਝ ਇਨਾਮੀ ਰਾਸ਼ੀ ਵੀ ਹੈ ਜਾਂ ਇੱਕ ਸਰਟੀਫਿਕੇਟ ਹੈ?
ਇਹਦਾ ਸਰ ਇਹ ਸੀ ਦੇਖੋ 2010 ਚ ਸਾਡੇ ਜਲ ਜੀਵਨ ਮਿਸ਼ਨ ਦੇ ਅਧੀਨ ਲੱਗੀ ਸੀ ਟੈਂਕੀ ਪਾਣੀ ਵਾਲੀ, ਤੇ ਉਹਦਾ ਸਾਡੇ ਪੂਰੇ ਪਿੰਡ ਵਿੱਚ ਪੂਰਾ ਜਾਣੀ ਇਕੱਲੇ ਇਕੱਲੇ ਘਰ 'ਚ ਪੂਰਾ ਸਾਫ਼ ਸ਼ੁੱਧ ਪਾਣੀ ਜਾ ਰਿਹਾ, ਉਹਦੇ ਅੰਦਰ ਸੀ ਜਲ ਜੀਵਨ ਮਿਸ਼ਨ ਦੇ ਅਧੀਨ।
ਠੀਕ ਹੈ
ਤੇ ਉਸ ਤੋਂ ਬਾਅਦ ਸਾਡੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਵੀ ਲੱਗਿਆ ਹੋਇਆ ਜੀ, ਥਾਪਰ ਮਾਡਲ ਵੀ ਹੈਗਾ, ਤੇ ਉਹ ਵੀ ਸਾਡਾ ਸਾਰਾ ਟਰੀਟ ਹੋ ਕੇ ਪਾਣੀ ਅੱਗੇ ਦੂਸਰੇ ਟੋਬੇ 'ਚ ਕਹਿ ਲਓ ਜਾਂਦਾ, ਤੇ ਉਸ ਤੋਂ ਬਾਅਦ ਖੇਤਾਂ ਨੂੰ ਵੀ ਲੱਗਦਾ ਜੀ। ਤੇ ਇੱਕ ਹੁਣ ਸਾਡੇ ਲੇਟੈਸਟ ਆਪਣੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਜੀ, ਉਹ ਸਾਰਾ ਸਫਾਈ ਕਰਮਚਾਰੀ ਰੱਖਿਆ ਹੋਇਆ, ਉਹ ਸਾਰਾ ਪਿੰਡ 'ਚ ਕੂੜਾ ਇਕੱਠਾ ਕਰਕੇ ਉਹਨਾਂ 'ਚ ਪਿੱਟਾਂ 'ਚ ਪਾਉਂਦਾ।
ਜੀ, ਠੀਕ ਹੈ।
ਜਿਵੇਂ ਸਾਡੇ ਸਵੱਛ ਭਾਰਤ ਤੇ ਜਲ ਜੀਵਨ ਮਿਸ਼ਨ ਦੇ ਅਧੀਨ ਸਾਨੂੰ ਅਵਾਰਡ ਮਿਲਿਆ।
ਸਰਪੰਚ ਸਾਹਿਬ, ਇਸ ਦੇ ਵਿੱਚ ਕੀ ਸਰਟੀਫਿਕੇਟ ਮਿਲਿਆ, ਕੋਈ ਇਨਾਮੀ ਰਾਸ਼ੀ ਵੀ ਮਿਲੀ ਹੈ?
ਨਹੀਂ, ਇਨਾਮੀ ਰਾਸ਼ੀ ਕੁਛ ਨਹੀਂ ਸੀ ਜੀ, ਸਰਟੀਫਿਕੇਟ ਸੀ, ਮੋਮੈਂਟੋ ਸੀ।
ਠੀਕ ਹੈ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਖੁਦ ਸਰਪੰਚ ਗੁਰਧਿਆਨ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਬਿਲਕੁਲ ਸਾਡੇ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬਾਈ ਪੋਸਟ ਹੀ ਇਹ ਐਵਾਰਡ ਹੈ, ਇਹ ਸਨਮਾਨ ਜਿਹੜਾ ਸਰਟੀਫਿਕੇਟ ਮਿਲਿਆ ਉਸ ਨੂੰ ਵਾਪਸ ਕੀਤਾ ਜਾਵੇਗਾ, ਕਿਉਂਕਿ 15 ਅਗਸਤ ਨੂੰ ਜੋ ਆਜ਼ਾਦੀ ਦਿਹਾੜਾ ਸੀਗਾ, ਵੱਡਾ ਸਮਾਗਮ ਸੀ ਲਾਲ ਕਿਲੇ ਤੇ, ਉੱਥੇ ਸਿਰਫ ਸ੍ਰੀ ਸਾਹਿਬ ਦੇ ਕਾਰਨ ਉਹਨਾਂ ਨੂੰ ਅੰਦਰ ਜਾਣ ਤੋਂ ਪੁਲਿਸ ਦੇ ਵੱਲੋਂ ਜਿਹੜੀ ਫੋਰਸ ਉੱਥੇ ਤਾਇਨਾਤ ਸੀ ਅੱਗੇ ਅੰਦਰ ਜਾਣ ਤੋਂ ਰੋਕਿਆ ਗਿਆ ਤੇ ਇਸੇ ਰੋਸ ਵਜੋਂ ਪੂਰੇ ਪਿੰਡ ਦੇ ਵੱਲੋਂ ਬਕਾਇਦਾ ਮਤਾ ਪਾਸ ਕਰਦੇ ਹੋਏ ਇਹ ਫੈਸਲਾ ਲਿਆ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹੁਸ਼ਿਆਰਪੁਰ ਦੇ ਵਿੱਚ ਜ਼ਖਮੀਆਂ ਨੂੰ ਮਿਲਣ ਦੇ ਲਈ ਪਹੁੰਚੇ ਨੇ ਰਾਜਾ ਵੜਿੰਗ। ਰਾਜਾ ਵੜਿੰਗ ਨੇ ਜ਼ਖਮੀਆਂ ਦਾ ਹਾਲ ਜਾਣਿਆ, ਸੁਖਜਿੰਦਰ ਰੰਧਾਵਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਮਾਮਲੇ ਦੀ ਗੰਭੀਰਤਾ ਦੇ ਨਾਲ ਸਰਕਾਰ ਜਾਂਚ ਕਰਵਾਵੇ, ਰਾਜਾ ਵੜਿੰਗ ਦੇ ਵੱਲੋਂ ਇਹ ਮੰਗ ਰੱਖੀ ਗਈ ਹੈ। ਪੀੜਤ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮਦਦ ਦਿੱਤੀ ਜਾਵੇ, ਇਹ ਮੰਗ ਵੀ ਰੱਖੀ ਗਈ ਹੈ। ਐਲਪੀਜੀ ਟੈਂਕਰ ਦੇ ਵਿੱਚ ਬਲਾਸਟ ਹੋਣ ਦੇ ਕਾਰਨ ਦਰਅਸਲ ਦੋ ਲੋਕਾਂ ਦੀ ਮੌਤ ਹੋਈ ਹੈ। ਜਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ, ਜਦੋਂ ਕਿ ਐਲਪੀਜੀ ਗੈਸ ਜਿਹੜਾ ਟੈਂਕਰ ਸੀਗਾ ਉਸ ਦੇ ਵਿੱਚ ਬਲਾਸਟ ਹੁੰਦਾ ਤੇ ਨੇੜੇ ਨੇੜੇ ਘਰ ਸਨ, ਘਰ ਵੀ ਅੱਗ ਦੀ ਚਪੇਟ ਦੇ ਵਿੱਚ ਆ ਗਏ। ਬਹੁਤ ਦਰਦਨਾਕ ਪੂਰਾ ਹਾਦਸਾ ਵਾਪਰਦਾ ਤੇ ਉਸ ਦੇ ਬਾਅਦ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਜ਼ਖਮੀਆਂ ਦਾ ਹਾਲ ਜਾਣਨ ਦੇ ਲਈ ਪਹੁੰਚੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਹਸਪੀਟਲ ਦੇ ਵਿੱਚ ਜਿਹੜੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਉਹਨਾਂ ਦੇ ਨਾਲ ਰਾਜਾ ਵੜਿੰਗ ਦੇ ਵੱਲੋਂ ਗੱਲਬਾਤ ਕੀਤੀ ਗਈ। ਸੁਖਜਿੰਦਰ ਰੰਧਾਵਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਤੇ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ। ਨਾਲ ਇਹ ਵੀ ਮੰਗ ਕੀਤੀ ਹੈ ਕਿ ਪੀੜਤ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮਦਦ ਦਿੱਤੀ ਜਾਵੇ।
ਮੰਦਭਾਗਾ ਹਾਦਸਾ ਹੋਇਆ। ਅੱਜ ਮੈਂ ਮੁਕੇਰੀਆਂ ਆਇਆ ਹੋਇਆ ਸੀ, ਜਿੱਥੇ ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਇਤਲਾਹ ਦਿੱਤੀ, ਸ਼ਾਮ ਸੁੰਦਰ ਅਰੋੜਾ ਜੀ, ਪਵਨ ਆਦੀਆਂ ਜੀ। ਫਿਰ ਮੈਂ ਤੇ ਰੰਧਾਵਾ ਸਾਹਿਬ ਸਪੈਸ਼ਲ ਤੌਰ ਤੇ ਅਸੀਂ ਚੰਡੀਗੜ੍ਹ ਜਾਣਾ ਸੀ, ਕਿਉਂਕਿ ਐਡੀ ਦੁਖਦਾਈ ਘਟਨਾ ਵਾਪਰੀ ਹੈ, ਉਹਦੇ ਵਾਸਤੇ ਅਸੀਂ ਦੋਨੋਂ ਜਾਣੇ ਲੀਡਰ ਸਾਹਿਬਾਨ ਇੱਥੇ ਆਏ ਹਾਂ ਔਰ ਤਿੰਨ ਚਾਰ ਪੇਸ਼ੈਂਟਸ ਨੂੰ ਮਿਲੇ ਹਾਂ ਜਿਨ੍ਹਾਂ ਦੇ ਹਾਲਾਤ ਵਿਚਾਰਿਆਂ ਦੇ ਨਾਜ਼ੁਕ ਨੇ, ਲੇਕਿਨ ਸਿਵਲ ਸਰਜਨ ਕਹਿੰਦੇ ਨੇ ਕਿ ਆਊਟ ਆਫ ਡੇਂਜਰ ਨੇ। ਕਈ ਲੋਕਾਂ ਦੀ ਜਾਨ ਚਲੀ ਗਈ ਹੈ, ਘਰ ਪੂਰੇ ਸੜ ਗਏ ਨੇ, ਕੋਈ ਗੋਲ ਗੱਪਿਆਂ ਵਾਲਾ ਹੈ, ਕੋਈ ਦਿਹਾੜੀ ਵਾਲਾ ਹੈ ਔਰ ਕੁਝ ਲੋਕ ਹੋਰ ਹਸਪੀਟਲ 'ਚ ਐਡਮਿਟਡ ਨੇ, ਕੁਝ ਇੱਕ ਅੱਧਾ ਪੀਜੀਆਈ ਨੂੰ ਰੈਫਰ ਕੀਤਾ ਹੈ। ਸੋ ਕਹਿਣ ਦਾ ਮਤਲਬ ਕਿ ਇਹ ਹਾਦਸਾ ਜਿਹੜਾ ਹੈ ਬੜਾ ਭਿਆਨਕ ਹਾਦਸਾ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਵੀ ਪਤਾ ਚੱਲਿਆ ਕਿ ਜਿਹੜਾ ਟਰੱਕ ਵਾਲਾ ਸੀਗਾ, ਉਹ ਗੈਸ ਦਾ ਜਿਹੜਾ ਕੈਂਟਰ ਸੀ, ਉਹ ਕਿਤੇ ਨਾ ਕਿਤੇ ਮੋੜ ਕੇ ਉਸ ਜਗ੍ਹਾ ਤੇ ਲੈ ਕੇ ਜਾਂਦਾ ਸੀ ਜਿੱਥੇ ਉਹ ਗੈਸ ਦੀ ਚੋਰੀ ਹੁੰਦੀ ਸੀ ਤੇ ਸਿਲੰਡਰ ਨੂੰ ਫਿਲ ਅਪ ਕੀਤਾ ਜਾਂਦਾ ਸੀਗਾ। ਇਹ ਜਾਂਚ ਦਾ ਵਿਸ਼ਾ ਹੈ, ਜਿਸ ਪ੍ਰਕਾਰ ਦੀ ਸਾਡੇ ਕੋਲੇ ਜਾਣਕਾਰੀ ਆਈ ਹੈ ਔਰ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਮੈਨੂੰ ਲੱਗਦਾ ਇਮੀਡੀਏਟਲੀ ਇਸ ਸਰਕਾਰ ਨੂੰ ਇਹਦੇ ਤੇ ਸੰਜੀਦਗੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਅੰਡਰ ਸੁਪਰਵਿਜ਼ਨ ਆਫ ਚੰਗੇ ਆਫੀਸਰਸ ਦੇ, ਔਰ ਖਾਸ ਕਰਕੇ ਮਰਨ ਵਾਲਿਆਂ ਨੂੰ ਘੱਟੋ ਘੱਟ ਮੈਂ ਸਮਝਦਾ ਕਿ ਉਹਨਾਂ ਦੇ ਸਾਰੇ ਘਰ ਦਾ ਜਿਹੜਾ ਮੁਆਵਜ਼ਾ ਤੇ ਜਿਹਦੀ ਜਾਨ ਚਲੀ ਗਈ ਹੈ ਹਾਦਸੇ ਦੇ ਵਿੱਚ, ਉਹਨੂੰ ਕਰੋੜ ਰੁਪਏ ਦੀ ਮਦਦ ਉਸ ਪਰਿਵਾਰ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਗਰੀਬ ਲੋਕਾਂ ਦਾ ਗੁਜ਼ਾਰਾ ਇਹੀ ਸੀਗਾ ਵਿਚਾਰਿਆਂ ਦਾ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਇਹਦਾ ਜ਼ਿੰਮੇਦਾਰ ਫਲਾਂ ਹੈ ਜਾਂ ਕੋਈ ਹੋਰ ਹੈ, ਪਰ ਹਾਦਸੇ ਦੀ ਜਾਂਚ ਕਰਨੀ ਬੜੀ ਜ਼ਰੂਰੀ ਬਣਦੀ ਹੈ, ਕਿਉਂਕਿ ਜਿਸ ਪ੍ਰਕਾਰ ਦੀਆਂ ਗੱਲਾਂ ਆ ਰਹੀਆਂ।